ਇਸ ਵੇਲੇ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀ ਕਰ ਰਹੇ ਹਾਂ, ਜੋ ਕਿ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਤੋਂ ਇੱਕ ਕਰੋੜ ਸਤਾਨਵੇਂ ਲੱਖ ਦੀ ਡਰੱਗ ਮਨੀ ਅ, ਜਿਹੜੀ ਬਰਾਮਦ ਕੀਤੀ ਗਈ ਹੈ। ਇਹ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਅ, ਡਰੋਨ ਰਾਹੀਂ ਜਿਹੜੀ ਹੈ ਡਰੱਗ ਜਿਹੜੇ ਲਿਆ ਕੇ ਉਹ ਵੇਚੀ ਜਾਂਦੀ ਸੀ, ਜਿੱਥੇ ਕਿ ਪੁਲਿਸ ਵੱਲੋਂ ਬੀਐਸਐਫ ਦੇ ਨਾਲ ਸਾਂਝਾ ਆਪਰੇਸ਼ਨ ਕਰਕੇ ਇੱਕ ਕਰੋੜ ਸਤਾਨਵੇਂ ਲੱਖ ਰੁਪਏ ਦੀ ਅਮਾਉਂਟ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ, ਜਿਸ ਨੂੰ ਮਸ਼ੀਨਾਂ ਦੇ ਰਾਹੀਂ ਗਿਣਿਆ ਗਿਆ। ਤੇ ਦੂਸਰੀ ਗੱਲ ਕਰੀਏ, ਇਹ ਜੋ ਅ, ਇਸ ਅ, ਕਾਰਜ ਨੂੰ ਅੰਜਾਮ ਦੇ ਰਹੇ ਹਨ, ਇਹਨਾਂ ਦੇ ਪਹਿਲੇ ਦੋਨੋਂ ਬੇਟੇ ਜੇਲ੍ਹ ਦੇ ਵਿੱਚ ਹਨ ਤੇ ਚਾਚਾ ਭਤੀਜਾ ਮਿਲ ਕੇ ਇਸ ਕੰਮ ਨੂੰ ਅੰਜਾਮ ਦੇ ਰਹੇ ਹਨ। ਦੂਸਰੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਨੋਟਾਂ ਦੇ ਭਰੇ ਬੈਗ ਜਿਹੜੇ ਲੈ ਕੇ ਜਾਏ ਜਾ ਰਹੇ ਨੇ, ਇਹਨਾਂ ਵੱਲੋਂ ਬਰਾਮਦ ਕੀਤੇ ਗਏ ਹਨ। ਇਹ ਬੈਗ ਜਿਹੜੇ ਹਨ, ਇਹ ਬਰਾਮਦਗੀ ਜਿਹੜੀ ਹੈ, ਇੱਥੇ ਕੈਸ਼ ਜਿਹੜਾ ਤਕਰੀਬਨ ਦੋ ਕਰੋੜ ਰੁਪਏ ਦਾ ਕੈਸ਼ ਜਿਹੜਾ ਇਹ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਹੈ, ਜਿਹਨੂੰ ਮਸ਼ੀਨ ਦੇ ਰਾਹੀਂ ਗਿਣਤੀ ਪੂਰੀ ਕੀਤੀ ਗਈ ਹੈ। ਦੂਸਰੀ ਗੱਲ ਦੱਸੀਏ ਕਿ ਇਹਨਾਂ ਦੇ ਐਨ ਡੀ ਪੀ ਐਸ ਦਾ ਐਕਟ ਦਾ ਪਰਚਾ ਪਹਿਲਾਂ ਦਰਜ ਹੈ, ਹੋਰ ਵੀ ਕਈ ਵੱਖਰੇ ਵੱਖਰੇ ਮਾਮਲੇ ਦਰਜ ਹਨ ਤੇ ਦੋਨੋਂ ਬੇਟੇ ਇਹਨਾਂ ਦੇ ਜੇਲ੍ਹ ਦੇ ਵਿੱਚ ਹਨ ਤੇ ਉਸ ਤੋਂ ਬਾਅਦ ਪਿਓ ਵੀ ਉਸੇ ਕੰਮ 'ਚ ਲੱਗ ਗਿਆ। ਤੁਸੀਂ ਦੇਖਿਆ ਹੋਣਾ ਕਿ ਪ- ਪਿਓ ਦੇ ਨਕਸ਼ੇ ਕਦਮ ਤੇ ਚੱਲਦੇ ਪੁੱਤਰ, ਲੇਕਿਨ ਇਹ ਉਲਟਾ ਹੀ ਮਾਮਲਾ ਤੁਹਾਡੇ ਸਾਹਮਣੇ ਦੇਖਣ ਨੂੰ ਮਿਲਿਆ, ਜਿੱਥੇ ਕਿ ਪੁੱਤਰ ਦੇ ਨਕਸ਼ੇ ਕਦਮ ਤੇ ਚੱਲਦੇ ਪਿਓ। ਚਾਚਾ ਭਤੀਜਾ ਦੋਨੇ ਇਹੀ ਕੰਮ ਕਰਨ ਲੱਗ ਪਏ, ਜਿਸ ਕੰਮ ਦੇ ਵਿੱਚ ਪਹਿਲਾਂ ਹੀ ਇਹਨਾਂ ਦੇ ਦੋਨੋਂ ਪੁੱਤਰ ਜੇਲ੍ਹ ਦੇ ਵਿੱਚ ਹਨ। ਤੇ ਦੂਸਰੀ ਗੱਲ ਦੱਸੀਏ ਤੁਹਾਨੂੰ ਕਿ ਡਰੱਗ ਦਾ ਐਡਾ ਵੱਡੀ ਖੇਪ ਜਿਹੜੀ ਹੈ ਉਹ ਸਰਹੱਦੀ ਅ, ਸਰਹੱਦ ਪਾਰ ਪਾਕਿਸਤਾਨ ਤੋਂ ਮੰਗਾਈ ਜਾਂਦੀ ਸੀ, ਡਰੋਨ ਦੇ ਰਾਹੀਂ ਮੰਗਾਈ ਜਾਂਦੀ ਸੀ ਤੇ ਉਸ ਨੂੰ ਇੱਥੇ ਜਿਹੜਾ ਕਿ ਸਪਲਾਈ ਵੱਖਰੀ ਵੱਖਰੀ ਅ, ਜਗ੍ਹਾ ਤੇ ਸਪਲਾਈ ਕੀਤਾ ਜਾਂਦਾ ਸੀ, ਜਿਸ ਦੀ ਵੱਡੇ ਤਾਦਾਦ 'ਚ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਸਾਂਝੀ ਕਰਦੇ ਹਾਂ। ਚਾਚਾ ਭਤੀਜਾ ਜੋ ਕਿ ਦੱਸਿਆ ਜਾ ਰਿਹਾ, ਚਾਚਾ ਭਤੀਜਾ ਜੋ ਕਿ ਇਹ ਕੰਮ ਨੂੰ ਅੰਜਾਮ ਦੇ ਰਹੇ ਨੇ, ਉਹਨਾਂ ਦੇ ਘਰ ਦੇ ਵਿੱਚ ਜਿਹੜੇ ਆ ਨੋਟਾਂ ਦੇ ਭਰੇ ਬੈਗ ਜਿਹੜੇ ਆ ਉਹ ਬਰਾਮਦ ਹੋਏ ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਨੋਟਾਂ ਦੇ ਭਰੇ ਬੈਗ ਬਰਾਮਦ ਹੋਏ ਤੇ ਉਸ ਦੇ ਨਾਲ ਅ, ਨਾਲ ਜਿਹੜੀ ਆ ਪੁਲਿਸ ਨੇ ਦਬਿਸ਼ ਦੇ ਕੇ ਬੀਐਸਐਫ ਦੇ ਨਾਲ ਮਿਲ ਕੇ ਸਾਂਝਾ ਆਪਰੇਸ਼ਨ ਕੀਤਾ ਤੇ ਸਾਂਝਾ ਆਪਰੇਸ਼ਨ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ, ਜਿੱਥੇ ਕਿ ਤਕਰੀਬਨ ਦੋ ਕਰੋੜ ਰੁਪਏ ਦੀ ਇੱਕ ਕਰੋੜ ਸਤਾਨਵੇਂ ਲੱਖ ਤੇ ਚੌਦਾਂ ਹਜ਼ਾਰ ਰੁਪਏ ਤੱਕ ਦੀ ਜਿਹੜੀ ਹੈ ਨਕਦੀ ਰਕਮ ਜਿਹੜੀ ਹੈ ਉਹ ਬਰਾਮਦ ਕੀਤੀ। ਮੌਕੇ ਦੇ ਵਿੱਚ ਹੀ ਵੱਖਰੇ ਵੱਖਰੇ ਬੈਗ ਤੇ ਭਰ ਕੇ ਨੋਟ ਰੱਖੇ ਗਏ ਸਨ, ਜਿਨ੍ਹਾਂ ਨੂੰ ਬਰਾਮਦ ਕਰ ਲਿੱਤਾ ਗਿਆ ਜੇ। ਹੁਣ ਇਹਨਾਂ ਤੇ ਅੱਗੇ ਜਾਂਚ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਇਹ ਪੈਸਾ ਲਿਆਂਦੇ ਸੀ, ਕਿੱਥੇ ਕਿੱਥੇ ਸਪਲਾਈ ਦਿੱਤੀ ਜਾਂਦੀ ਸੀ, ਇਹਨਾਂ ਦੀ ਸਾਰੀ ਕੜੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਤੇ ਦੂਸਰੀ ਗੱਲ ਦੱਸ ਦਈਏ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ, ਇਹਨਾਂ ਦੇ ਦੋਨੋਂ ਬੇਟੇ ਜਿਹੜੇ ਆ ਉਹ ਜੇਲ੍ਹ ਦੇ ਅੰਦਰ ਐਨ ਡੀ ਪੀ ਐਸ ਐਕਟ ਦੇ ਅੰਦਰ ਪਰਚਾ ਦਰਜ ਹੈ, ਹੋਰ ਵੀ ਵੱਖ-ਵੱਖ ਮਾਮਲੇ ਦੇ ਅ, ਅਧੀਨ ਇਹਨਾਂ ਦੇ ਪਰਚਾ ਦਰਜ ਹੈ। ਤੇ ਦੂਸਰੀ ਗੱਲ, ਅ, ਹੁਣ ਪਿਓ ਤੇ ਅ, ਚਾਚਾ ਚਾਚਾ ਭਤੀਜਾ ਦੋਨੇ ਆਪਸ 'ਚ ਮਿਲ ਕੇ ਫਿਰ ਇਹ ਅ, ਕੰਮ ਦੇ ਨੂੰ ਅੰਜਾਮ ਦੇ ਰਹੇ ਹਨ ਤੇ ਇਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਵੱਖਰੀ ਵੱਖਰੀ ਜਗ੍ਹਾ ਦੇ ਵਿੱਚ ਡਰੱਗ ਸਪਲਾਈ ਜਿਹੜੀ ਕੀਤੀ ਜਾਂਦੀ ਸੀ, ਅੱਜ ਉਸ ਦਾ ਇੱਕ ਵੱਡਾ ਸਰਗਨਾ ਜਿਹੜਾ ਉਹ ਪੁਲਿਸ ਦੇ ਹੱਥੀਂ ਚੜ੍ਹ ਗਿਆ ਹੈ। ਵੱਡਾ ਸਰਗਨਾ ਹੀ ਕਿਹਾ ਜਾਏਗਾ, ਕਿਉਂਕਿ ਐਡੀ ਵੱਡੀ ਅਮਾਉਂਟ ਦੇ ਵਿੱਚ ਜਿਹੜੀ ਹੈ ਕੈਸ਼ ਵੀ ਮਿਲਿਆ ਤੇ ਨਾਲ ਅ, ਜਿਹੜਾ ਹੋਰ ਵੀ ਸਮਾਨ ਇਹਨਾਂ ਤੋਂ ਬਰਾਮਦ ਕੀਤੇ ਗਏ ਹਨ ਤੇ ਇਸ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਡਰੱਗ ਲਈ ਜਾਂਦੀ, ਇਹਨਾਂ ਦਾ ਨੈਟਵਰਕ ਕਿਹੜਾ ਹੈ, ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਜੁੜੇ ਹੋਏ ਸਨ। ਇਹ ਸਾਰੀ ਦੀ ਸਾਰੀ ਜਿਹੜੀ ਹੈ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਨਾਂ ਦਾ ਕਿੱਡਾ ਵੱਡਾ ਨੈਟਵਰਕ ਸੀ ਤੇ ਕਿੱਥੇ ਕਿੱਥੇ ਇਹ ਆਪਣੇ ਜਿਹੜੀ ਆ ਸਪਲਾਈ ਕਰਦੇ ਸਨ ਤੇ ਕਿਸ ਤਰ੍ਹਾਂ ਇਹਨਾਂ ਕੋ ਏਡੀ ਵੱਡੀ ਅਮਾਉਂਟ ਦੇ ਵਿੱਚ ਨੋਟਾਂ ਦੀ ਖੇਪ ਜਿਹੜੀ ਆਉਂਦੀ ਸੀ ਉਹ ਕਿਸ ਤਰ੍ਹਾਂ ਲਿਆਂਦੇ ਸੀ ਤੇ ਕਿੱਥੇ ਕਿੱਥੇ ਇਹਨਾਂ ਦੇ ਨੈਟਵਰਕ ਸੀ, ਕਿੱਥੇ ਕਿੱਥੇ ਇਹ ਡਰੱਗ ਸਪਲਾਈ ਤੇ ਇੱਥੇ ਪੈਸੇ ਦਾ ਲੈਣ ਦੇਣ ਕਿਸ ਤਰ੍ਹਾਂ ਕਰਦੇ ਸਨ। ਕੋਈ ਗੱਲਬਾਤ ਕਰਦੇ ਹਾਂ। ਤੇ ਸਰ, ਜਿਹੜੇ ਕਿ ਅੱਜ ਦੋ ਦੋਸ਼ੀ ਫੜੇ ਗਿਆ, ਏਡੀ ਵੱਡੀ ਅਮਾਉਂਟ ਜਿਹੜੀ ਹੈ ਫੜੀ ਗਈ ਹੈ ਤੇ ਇਹ ਜਿਹੜੀ ਹੈ ਨਾਲ ਬੀਐਸਐਫ ਦੇ ਨਾਲ ਸਾਂਝਾ ਆਪਰੇਸ਼ਨ ਸੀ?
ਹਾਂਜੀ ਹਾਂ, ਬੀਐਸਐਫ ਦੇ ਨਾਲ ਸਾਂਝਾ ਆਪਰੇਸ਼ਨ ਸੀਗਾ।
ਤੇ ਇਸ ਪਿੰਡ ਤੇ ਇਸ ਤਰ੍ਹਾਂ ਦੀ ਹੋਰ ਵੀ ਕੋਈ ਪਹਿਲਾਂ ਰਿਕਵਰੀ ਹੋਈ ਹੈ ਜਾਂ ਪਹਿਲੀ ਰਿਕਵਰੀ ਹੈ?
ਉਹ ਚੱਲ ਰਹੀ ਹੈ ਤਫਤੀਸ਼ ਜੀ, ਵੀ ਹੋਰ ਇਹਨਾਂ ਦੇ ਕੌਣ ਹੈ ਇਸ ਪਿੰਡ ਦੇ ਨਾਲ ਜਿਹੜਾ ਇਹਨਾਂ ਦੇ ਇਸ ਅ, ਕੰਮਕਾਰ 'ਚ ਨਾਲ ਹਿੱਸਾ ਵਟਾ ਰਿਹਾ।
ਜਿਸ ਤਰ੍ਹਾਂ ਦੱਸਿਆ ਜਾ ਰਿਹਾ, ਇਹਨਾਂ ਦੇ ਦੋਨੋਂ ਬੇਟੇ ਪਹਿਲਾਂ ਵੀ ਜੇਲ੍ਹ ਦੇ ਵਿੱਚ ਹਨ ਤੇ ਬੇਟੇ ਦੇ ਜੇਲ੍ਹ ਦੇ ਵਿੱਚ ਜਾਣ ਨਾਲ ਬਾਅਦ ਚੋਂ ਪਿਤਾ ਨੇ ਵੀ ਕੰਮ ਸ਼ੁਰੂ ਕਰ ਦਿੱਤਾ।
ਇਹ ਚ ਦੱਸਣਗੇ ਜੀ, ਹੁਣ ਪੁੱਛਾਂਗੇ ਇਹਨਾਂ ਨੂੰ।
ਤੇ ਦੋਨੇ ਜਿਹੜੇ ਫੜੇ ਗਏ ਇਸ ਵੇਲੇ ਚਾਚਾ ਭਤੀਜਾ ਨੇ?
ਹਾਂਜੀ ਹਾਂਜੀ ਬਿਲਕੁਲ।
ਤੇ ਪਿੰਡ ਦੇ ਵਿੱਚ ਹੋਰ ਵੀ ਕੋਈ ਸੂਹ ਵਗੈਰਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਤੁਹਾਨੂੰ ਸ਼ੱਕੀ ਦਾਇਰੇ ਲੱਗਦੇ ਨੇ?
ਹੁਣ ਪੁੱਛਾਂਗੇ, ਪੁੱਛਗਿੱਛ ਚੱਲ ਰਹੀ ਹੈ ਜੀ ਇਹਨਾਂ ਦੀ। ਪੁੱਛਗਿੱਛ 'ਚ ਜੇਕਰ ਕੋਈ ਨਵੇਂ ਤੱਥ ਸਾਹਮਣੇ ਆਉਂਦੇ ਨੇ ਜਾਂ ਜਿਸ ਬਾਰੇ ਜਾਣਕੀ ਜਾਣਕਾਰੀ ਦੇਣਗੇ, ਉਹ ਤੁਹਾਨੂੰ ਅਸੀਂ।
ਤੇ ਜਿਹੜੀ ਏਡੀ ਵੱਡੀ ਤਕਰੀਬਨ ਦੋ ਕਰੋੜ ਰੁਪਈਆ ਕੈਸ਼ ਇਹਨਾਂ ਨੇ ਜਮ੍ਹਾਂ ਕੀਤਾ ਹੈ, ਉਹ ਕੈਸ਼ ਕਿਸ ਤਰ੍ਹਾਂ ਇਕੱਠਾ ਕਰਦੇ ਸੀ ਯਾਰ?
ਇਹ ਡਰੱਗ ਵੇਚ ਕੇ, ਉਸ ਤੋਂ ਬਾਅਦ ਜਿਹੜਾ ਡਰੱਗ ਦਾ ਪੈਸਾ ਆਉਂਦਾ ਸੀਗਾ, ਉਹ ਇਕੱਠਾ ਕਰਦੇ ਸੀ।
ਕੋਈ ਨੈਟਵਰਕ ਇਹਨਾਂ ਦਾ, ਕਿੱਥੇ ਕਿੱਥੇ ਵੇਚਦੇ ਸਨ, ਕਿਹੜੇ ਕਿਹੜੇ ਪਿੰਡਾਂ 'ਚ ਜਾਂ ਕਿੰਨਾ
ਉਹ ਪੁੱਛ ਰਹੇ ਹਾਂ ਜੀ, ਅੱਗੇ ਕਿਸ ਤੋਂ ਮਾਲ ਲੈ ਕੇ ਆਏ ਨੇ, ਕਿਸ ਨੂੰ ਇਹਨਾਂ ਨੇ ਮਾਲ ਦੇਣਾ ਸੀਗਾ, ਉਹ ਸਾਰੀ ਪੁੱਛਗਿੱਛ ਚੱਲ ਰਹੀ ਹੈ।
ਤੇ ਜਿਹੜੀ ਡਰੱਗ ਆਉਂਦੀ ਸੀ, ਇਹ ਪਾਕਿਸਤਾਨ ਤੋਂ ਆਉਂਦੀ ਸੀ, ਜਿਹੜੀ ਬਾਰਡਰ ਪਾਰ ਤੋਂ ਆਉਂਦੀ ਸੀ?
ਇਹ ਵੀ ਪੁੱਛਣਾ ਜੀ ਇਹਨਾਂ ਨੂੰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਵੇਚੀ ਤੇ ਕਿਹਦਾ ਕਿਹਦਾ ਪੈਸਾ ਕਿੰਨਾ ਕਿੰਨਾ ਹੈ।
ਜਿਹੜੇ ਕੈਸ਼ ਰਿਕਵਰ ਕੀਤਾ, ਉਹਦੇ ਨਾਲ ਨਾਲ ਕੋਈ ਡਰੱਗ ਜਾਂ ਹੋਰ ਵੀ ਕੁਝ ਰਿਕਵਰ ਹੋਇਆ?
ਨਹੀਂ, ਉਹ ਨਹੀਂ ਹੋਇਆ। ਇਹਨਾਂ ਕੋਲੋਂ ਪੰਜ ਮੋਬਾਈਲ ਨੇ, ਇੱਕ ਲੈਪਟਾਪ ਹੈ ਰਿਕਵਰ ਜਿਹੜਾ।
ਤੇ ਵੈਪਨ ਵਗੈਰਾ ਕੋਈ?
ਨਹੀਂ, ਵੈਪਨ ਨਹੀਂ ਕੋਈ।
ਤੇ ਜਿਸ ਤਰ੍ਹਾਂ ਕਿ ਡਰੋਨ ਤੋਂ ਕਾਫੀ ਜ਼ਿਆਦਾ ਸਰਹੱਦ ਪਾਰ ਤੋਂ ਡਰੱਗਸ ਵਗੈਰਾ ਦੀ, ਇਸ ਤਰ੍ਹਾਂ ਮਾਮਲਾ ਕੋਈ ਜੁੜਿਆ ਇਹਨਾਂ ਨਾਲ?
ਉਹ ਕਰ ਰਹੇ ਆ ਜੀ ਇੰਟਰੋਗੇਸ਼ਨ, ਇਨਵੈਸਟੀਗੇਸ਼ਨ ਵੀ ਕਰ ਰਹੇ ਆ, ਪੁੱਛਗਿੱਛ ਵੀ ਕਰ ਰਹੇ ਇਹਨਾਂ ਤੋਂ, ਫਿਰ ਕਰਾਂਗੇ ਕਲੀਅਰ ਤੁਹਾਨੂੰ।
ਤੇ ਜਿਸ ਤਰ੍ਹਾਂ ਕਿ ਪੁੱਛਗਿੱਛ ਚੱਲ ਰਹੀ ਹੈ, ਹਜੇ ਇਹ ਕਲੀਅਰ ਕਰਨਾ ਬਾਕੀ ਹੈ ਕਿ ਕਿੱਥੋਂ ਇਹ ਡਰੱਗ ਜਿਹੜੀ ਲੈ ਕੇ ਆਉਂਦੇ ਸਨ ਤੇ ਇਹ ਮਾਮਲਾ ਜਿਹੜਾ ਕਿੱਥੋਂ ਡਰੱਗ ਲੈ ਕੇ ਆਉਂਦੇ ਸਨ, ਕਿੱਥੋਂ ਕਿੱਥੋਂ ਇਹਨਾਂ ਦਾ ਕੈਸ਼ ਜਿਹੜਾ ਹੈ ਇਕੱਠਾ ਹੁੰਦਾ ਸੀ, ਨੈਟਵਰਕ ਕੀ ਹੈ ਪੰਜਾਬ ਦੇ ਵਿੱਚ, ਕਿੱਥੇ ਕਿੱਥੇ ਇਹਨਾਂ ਵੱਲੋਂ ਜਿਹੜੀ ਹੈ ਡਰੱਗ ਦੀ ਸਪਲਾਈ ਕੀਤੀ ਜਾਂਦੀ ਸੀ, ਉਹ ਸਾਰਾ ਅੰਡਰ ਤਫਤੀਸ਼ ਹੈ। ਤਫਤੀਸ਼ ਕਰਕੇ ਮਾਮਲਾ ਸਾਰਾ ਜਿਹੜਾ ਉਹ ਤੁਹਾਡੇ ਸਾਹਮਣੇ ਸਾਂਝਾ ਕੀਤਾ ਜਾਏਗਾ।